ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਏਕਮ ਫਤਾਹਪੁਰੇ ਬਾਰੇ ਗੱਲ ਕਰਾਂਗੇ, ਜਿਹੜਾ ਕਿ ਗੋਪੀ ਦਾ ਚੇਲਾ ਹੈ। ਉਹ ਵੀ ਅੱਜ ਕੱਲ੍ਹ ਗਰਾਊਂਡਾਂ ਵਿੱਚ ਸਿਰਾ ਕਰਾਉਂਦਾ ਹੈ। ਗੋਪੀ ਨੇ ਇੱਥੋਂ ਤੱਕ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਇਹ ਗਰੀਬ ਘਰ ਦਾ ਮੁੰਡਾ ਹੈ। ਇੱਥੋਂ ਤੱਕ ਇਹਨੇ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ, ਜ਼ਿਆਦਾ ਹਾਰਡ ਵਰਕ ਕੀਤਾ ਹੈ। ਦੇਖੋ ਫਿਰ, ਅੱਜ ਦੇ ਇਹ ਟੌਪ ਦਾ ਜਾਫੀ ਬਣ ਗਿਆ ਹੈ। ਗੋਪੀ ਫਰੰਦੀਪੁਰੇ ਵਾਂਗ ਹੀ ਇਹ ਵੀ ਉੱਡ ਉੱਡ ਕੇ ਪੈਂਦਾ ਹੈ। ਦੇਖੋ ਫਿਰ, ਪੂਰਾ ਸਿਰੇ ਦਾ ਜਾਫੀ ਬਣ ਚੁੱਕਾ ਹੈ। ਵੇਖੋ, ਇਹਨਾਂ ਵਿੱਚ ਪਿਆਰ ਵੀ ਬਹੁਤ ਆ। ਦੇਖੋ ਫਿਰ, ਗੋਪੀ ਫਰੰਦੀਪੁਰੀ ਆਪਦੇ ਚੇਲੇ ਨੂੰ ਦਾਅ ਪੇਚ ਸਿਖਾਉਂਦਾ ਹੋਇਆ। ਦੇਖੋ ਇੱਧਰ ਸਿਰੇ ਦਾ ਕੰਮ ਕਰਾਉਂਦਾ ਹੋਇਆ। ਦੇਖੋ ਫਿਰ, ਅੱਜ ਇਸ ਦੀ ਇਹੀ ਮਿਹਨਤ ਦਾ ਕਾਰਨ ਹੈ, ਇਸ ਦਾ ਰੁਤਬਾ ਹਾਸਲ ਕੀਤਾ ਹੈ, ਇਹੀ ਮਿਹਨਤ ਬੋਲਦੀ ਹੈ। ਦੇਖੋ ਫਿਰ, ਇਹਦਾ ਸਰੀਰ ਬਹੁਤ ਤਕੜਾ, ਸੋਹਣਾ ਸਰੀਰ ਬਣ ਚੁੱਕਾ ਹੈ। ਇਹ ਇਸ ਦੀ ਮਿਹਨਤ ਬੋਲਦੀ ਹੈ। ਬਾਕੀ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਵਿੱਚ। ਜਦੋਂ ਪਿੰਡ ਆਏ ਤੇ ਪਿੰਡ ਵਾਲਿਆਂ ਨੇ ਇਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕੀਤਾ। ਇਹਨਾਂ ਦਾ ਪੂਰਾ ਨਾਮ ਚੱਲਦਾ ਹੈ ਗੋਪੀ ਫਰੰਦੀਪੁਰੀਏ ਦਾ ਵੀ। ਦੇਖੋ ਫਿਰ, ਇੱਧਰ ਮੁੰਡੇ ਨੂੰ ਸਿੱਖਿਆ ਦਿੰਦਾ ਹੋਇਆ ਕੀ ਚੰਗਾ ਕਿ ਕੀ ਮਾੜਾ ਹੈ, ਇਸ ਨੂੰ ਬਹੁਤ ਜ਼ਿਆਦਾ ਗੁਣ ਦਿੰਦਾ ਹੈ। ਇਸ ਲਈ ਉਸਤਾਦ ਦੀ ਕਦਰ ਕਰਨੀ ਚਾਹੀਦੀ ਹੈ। ਉਸਤਾਦ ਭਾਵੇਂ ਦੀ ਚੰਗਾ ਹੋਵੇ, ਮਾੜਾ ਹੋਵੇ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਚੇਲੇ ਨੂੰ ਵੀ ਪੂਰਾ ਉਸਤਾਦ ਦਾ ਕਦਰ ਕਰਨੀ ਚਾਹੀਦੀ ਹੈ। ਦੇਖੋ ਫਿਰ, ਗੋਪੀ ਫਰੰਦੀਆ ਦੱਸੀ ਜਾ ਰਿਹਾ ਵੀ ਰੱਸਾ ਉਛਲਿਆ ਕਰ ਜਾਂ ਫਿਰ ਉਹ ਨਿਚੋੜਿਆ ਕਰ, ਬੋਰੀ ਨਿਚੋੜਿਆ ਕਰ। ਇਹ ਸਭ ਕੁਝ ਇਸ ਨੂੰ ਦਾਅ ਪੇਚ ਗੋਪੀ ਫਰੰਦੀਪੁਰੀਏ ਨੇ ਦੱਸਿਆ ਹੈ, ਤਾਂ ਹੀ ਇਹਨਾਂ ਦਾ ਇੰਨਾ ਸੋਹਣਾ ਸਰੀਰ ਬਣ ਚੁੱਕਿਆ ਹੈ ਤੇ ਤਾਂ ਹੀ ਇਹਨਾਂ ਨੇ ਗਰਾਊਂਡਾਂ ਵਿੱਚ ਧੁੰਮਾਂ ਪਾਈਆਂ ਹੈ। ਇਹਨੇ ਆਪਣੀ ਜ਼ਿੰਦਗੀ ਦਾ ਮੋਟਰਸਾਈਕਲ ਵੀ ਪਹਿਲਾ ਪਹਿਲਾ ਮੋਟਰਸਾਈਕਲ ਜਿੱਤਿਆ ਹੈ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਇੱਧਰ ਇਸ ਦੀ ਭੈਣ ਦੀ ਖੁਸ਼ੀ ਦੇਖ ਲਓ। ਭੈਣ ਤੋਂ ਇਹ ਖੁਸ਼ੀ ਨਹੀਂ ਸਾਂਭੀ ਜਾਂਦੀ ਆਪਣੇ ਭਰਾ ਦੀ, ਇੰਨਾ ਫੇਮਸ ਹੋ ਗਿਆ। ਗੋਪੀ ਫਰੰਦੀਪੁਰੀਏ ਦਾ ਵੀ ਇਹ ਪੂਰਾ ਧੰਨਵਾਦ ਕਰਦੀ ਹੈ ਇੱਥੋਂ ਤੱਕ ਪਹੁੰਚਣ ਲਈ। ਬਹੁਤ ਜ਼ਿਆਦਾ ਭੈਣ ਖੁਸ਼ ਲੱਗਦੀ ਹੈ। ਇੱਧਰ ਕਿਸੇ ਨੇ ਇਹਨਾਂ ਨੂੰ ਗਿਫਟ ਕੀਤਾ ਸੀ ਫੋਨ ਵੀ ਏਕਮ ਫਤਾਹਪੁਰੀਆ ਨੂੰ ਆਈਫੋਨ ਦੇ ਨਾਲ ਸਨਮਾਨਿਆ ਕੀਤਾ ਗਿਆ ਹੈ। ਇੱਧਰ ਗੋਪੀ ਫਰੰਦੀਪੁਰੀਆ ਏਕਮ ਦੀ ਖੁਸ਼ੀ ਦੇਖ ਲਓ, ਖੁਸ਼ੀ ਨਹੀਂ ਸਾਂਭੀ ਜਾਂਦੀ ਏਕਮ ਫਤਾਹਪੁਰੀਆ ਤੋਂ। ਦੇਖੋ ਫਿਰ, ਵੀਡੀਓ 'ਚ ਤੁਸੀਂ ਚੰਗੀ ਤਰ੍ਹਾਂ ਦੇਖ ਹੀ ਸਕਦੇ ਆ। ਇੱਧਰ ਫਿਰ ਟੌਪ ਦਾ ਜਾਫੀ ਲਾਉਂਦਾ ਹੈ। ਦੇਖੋ ਫਿਰ, ਜੱਫਾ ਫੜਦਾ ਕਿ ਭੱਜਦਾ। ਦੇਖੋ, ਸਿਰੇ ਦਾ ਜਾਫੀ ਆ ਇਹ ਵੀ, ਕਹਿੰਦਾ ਕਹਾਉਂਦਾ ਨਾਂ ਪੂਰਾ ਚੱਲਦਾ ਚੋਬਰ ਦਾ। ਦੇਖੋ ਫਿਰ, ਚੱਲ ਭੱਜ ਗਿਆ, ਕੋਈ ਚੱਕਰ ਨਹੀਂ। ਦੇਖੋ ਫਿਰ, ਇਹਦੇ ਸੋਹਣੇ ਸਰੀਰ ਦੀਆਂ ਵੀ ਸਿਫਤਾਂ ਹੋਣ ਲੱਗ ਗਈਆਂ ਗਰਾਊਂਡਾਂ ਵਿੱਚ। ਦੇਖ ਹੀ ਤੁਸੀਂ ਸਕਦੇ ਹੋ, ਪੱਟ ਮੁੰਡੇ ਦੇ ਖੱਬੇ ਖੱਬੇ ਦੇ ਪਾਟੇ, ਐਪਸ ਬਣਦੇ ਆ ਮੁੰਡੇ ਦੇ। ਦੇਖੋ ਫਿਰ, ਇੱਧਰ ਜਦੋਂ ਦੋਵੇਂ ਕੰਨੀਆਂ ਤੇ ਲੱਗ ਜਾਂਦੇ ਆ, ਸਿਰਾ ਕਰਾ ਦਿੰਦੇ ਆ ਮੁੰਡੇ। ਦੇਖੋ ਫਿਰ, ਏਕਮ ਵੇਖ ਉੱਡ ਉੱਡ ਪੈਂਦਾ ਹੈ। ਦੇਖੋ, ਸਿਰਾ ਕਰਾਉਂਦਾ ਇਹ ਗਰਾਊਂਡਾਂ ਵਿੱਚ। ਏਕਮ ਜਦੋਂ ਉਹਦੀ ਐਂਟਰੀ ਹੁੰਦੀ ਹੈ ਤੇ ਏਕਮ ਪੂਰਾ ਚਰਚਾ 'ਚ ਧੂਮਾਂ ਉੱਠਦੀਆਂ ਨੇ, ਪੂਰੀ ਰੌਣਕ ਲੱਗ ਜਾਂਦੀ ਹੈ, ਤਾੜੀਆਂ ਦੀ ਬਰਸਾਤ ਹੋ ਜਾਂਦੀ ਹੈ, ਸਿਰਾ ਕਰਾ ਦਿੰਦਾ। ਦੇਖੋ ਫਿਰ ਢੇਰੀਆਂ ਤੋਂ ਚੱਕ ਲਿਆ ਮੁੰਡੇ ਨੇ, ਇਹ ਵੀ ਸਿਰਾ ਕਰਾਉਂਦਾ, ਸਿਰਾ ਪੂਰਾ ਧੂਮਾਂ ਪਾ ਦਿੰਦਾ ਇਹ ਮੁੰਡਾ। ਦੇਖੋ ਇੱਧਰ ਫਿਰ ਦੇਖੋ ਖੁਸ਼ੀ ਵੇਖੋ ਇਹਨਾਂ ਦੀ, ਆਹ ਕੁਝ ਹਾਸਲ ਕੀਤਾ। ਦੇਖੋ ਫਿਰ ਇੱਧਰ ਵੇਖ ਸਿਰੇ ਦੀ ਰੇਡ ਪੈਂਦੀ ਹੋਈ ਮੁੰਡੇ ਦੀ, ਦੇਖੋ ਫਿਰ ਫੜਦਾ ਕਿ ਭੱਜਦਾ। ਇੱਧਰ ਸਿਰਾ ਕਰਾ ਦਿੰਦਾ ਬਾਬੇ, ਸਿਰਾ ਸਿਰੇ ਦਾ ਜਾਫੀ ਬਣ ਚੁੱਕਾ ਹੈ ਅੱਜ ਦੇ ਟਾਈਮ ਦਾ। ਦੇਖੋ ਫਿਰ ਕੀ ਬਣਦਾ ਏ, ਨੱਪ ਲਿਆ ਸਿਰਾ।